ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਹਾਲ ਚਾਲ ਨੇ? ਤੁਹਾਡਾ HS vlog ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਮੌਸਮ ਠੀਕ ਆ ਕਾਫੀ ਹੱਦ ਤੱਕ, ਜਿਵੇਂ ਦੋ ਦਿਨ ਤੇ ਮੌਸਮ ਬੱਦਲਵਾਈ ਜਿਹੀ ਰਹੀ ਸੀ ਤੇ ਪਾਣੀ ਪੂਣੀ ਤੇ ਨਾ ਅੱਜ ਫੇਰ ਖਤਮ ਕੀਤਾ ਐ। ਸੋ ਆਪਾਂ ਜੈਕੀ ਨੂੰ ਉੱਤੇ ਲੈ ਆਏ ਹਾਂ। ਕਰ ਸਕਦੇ ਤੁਸੀਂ ਜੈਕੀ ਨੂੰ ਕਿੱਡੇ ਅਰਮਾਨ। ਜੈਕੀ! ਤੇ ਆਹ ਵੀ ਕਿੱਡੇ ਉਤਾਵਲੇ ਬੈਠੇ ਵਿਚਾਰੇ। ਸੋ ਆਪਾਂ ਜਿੰਦਰੀ ਲਾਈ ਏ, ਲਾ ਦਿੱਤੀ ਏ। ਸੋ ਪਹਿਲਾਂ ਇਹਨਾਂ ਦੀ ਆਪਾਂ ਫੀਡ ਲਾ ਲਈਏ, ਫੇਰ ਆਪਾਂ ਕਰਦੇ ਆਂ। ਫੀਡ ਰਲੀ ਵੀ ਪਈ ਮੇਰੇ ਖਿਆਲ ਚ ਤੇ ਇਹਦੇ ਚ ਹੀ ਬਸ, ਇਹਦੇ ਚ ਰਲਾਉਂਦੇ ਆਂ। ਸੋ ਹਾਂਜੀ, ਖੋਲ੍ਹਤਾ ਲੌਕ ਆਪਾਂ, ਕਿੱਡੇ ਉਤਾਵਲੇ ਪਏ ਆ। ਇੰਨਾ ਜ਼ਿਆਦਾ ਲੜਦੇ ਨਾ ਹੁਣ। ਹਾਂ, ਇੱਧਰ ਦੇਖਿਓ, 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 ਇੱਧਰ ਦੇਖਿਓ ਗਾਇਸ, ਆਵਾਜ਼ ਮਾਰਦੀ। ਇਹ ਆ ਵੇਖੋ, ਇਹਨੂੰ ਇਹ ਮੈਨੂੰ, ਇਹਨਾਂ ਨੂੰ ਮੈਂ ਖਵਾਉਂਦਾ ਰਿਹਾ ਹੱਥ ਤੇ ਬਿਠਾ ਕੇ ਉੱਤੇ ਖਾਣਾ। ਹੁਣ ਇਹਨੂੰ ਫੇਰ ਇਹੋ ਹੀ ਐ ਮੈਨੂੰ ਉੱਤੇ ਬਿਠਾ ਕੇ। ਸੋ ਇਹਨੂੰ ਉੱਤੇ ਬਿਠਾ ਕੇ ਖਵਾਉਣਾ ਪੈਣਾ। ਉਹਨੂੰ ਵੀ, ਟਿੰਕੂ ਮਿੰਕੂ ਜਿਹੇ ਨੂੰ ਵੀ, ਨਿੱਕੇ ਜਿਹੇ ਨੂੰ, ਉਹਨੂੰ ਵੀ ਮੈਂ ਉੱਤੇ। ਆ ਗਈ, ਆ ਗਈ ਇੱਕ ਹੋਰ। ਇਹ ਗਿੱਝੀਆਂ ਉੱਪਰ। ਲਿਆਓ ਪਹਿਲਾਂ ਤਾਂ ਪਾਣੀ ਵੀ ਭਰ ਦਈਏ। ਆਹ ਵੇਖ ਲੋ ਗਈ। ਖਵਾਉਣਾ, ਰੁਕ ਜਾ, ਰੁਕ ਜਾ। ਹਾਂਜੀ ਗਾਇਸ, ਜਿਵੇਂ ਤੁਹਾਨੂੰ ਕਿਹਾ ਸੀ, ਇਹ ਚੁੰਝਾਂ ਮਾਰਦੀ ਪਈ ਐ, ਇਹਨੇ ਉੱਪਰ ਆ ਕੇ ਫੀਡ ਖਾਣੀ ਐ। ਇਹ ਲੋ ਉਹੀ ਗੱਲ ਆ ਨਾ, ਇਹ ਫੇਰ ਹੁਣ ਚੁੰਝਾਂ ਮਾਰਦੀ ਤੇ ਹੁਣ ਗੁਰਤਾਜ ਨੇ ਇਹਨੂੰ ਉੱਤੇ ਫੀਡ ਪਾਤੀ। ਇਹ ਮੈਂ ਨਿੱਕੀ ਹੁੰਦੀ ਸੀ, ਇਹਨੂੰ ਉੱਤੇ ਗਜਾ ਲਿਆ ਅਸਲ 'ਚ। ਥੱਲੇ ਖਾਂਦੀ ਹੈਗੀ, ਪਰ ਓਨਾ ਨਹੀਂ, ਰੱਜ ਕੇ ਨਹੀਂ ਖਾਂਦੀ। ਹਾਂਜੀ ਗਾਇਸ, ਦਾਣਾ ਦੂਣਾ ਖਾ ਕੇ ਆਓ, ਚੈੱਕ ਕਰ ਸਕਦੇ ਜੇ ਸਾਹਿਬ ਨੇ। ਉਹ ਆਪਣੀ ਸਫਾਈ ਕਰਨ ਡਈ ਆ। ਉਹ ਲੈ ਚਿੱਟੀ।
ਤੇ ਆਹ ਨਹੀਂ ਰੱਜਦੀਆਂ ਮੈਡਮ ਤਿੰਨੇ।
ਤਿੰਨੇ ਨਹੀਂ ਦੋਵੇਂ।
ਹੈਂ? ਦੋਵੇਂ, ਆਹੋ। ਦੂਜਾ ਦੂਜੇ ਦਾ ਅਜੇ ਪਤਾ ਨਹੀਂ ਕੋਈ ਲੱਗਦਾ, ਲੱਛਣ ਉਹਦੇ ਸਾਰੇ ਕੁਕੜੀਆਂ ਵਾਲੇ ਆ, ਕੋਈ ਪਤਾ ਨਹੀਂ, ਪਰ ਉਹਦੇ ਕਲਗੀ ਵਗੈਰਾ ਤੇ ਆਈ ਹੋਈ ਆ।
ਤੇ ਇੱਕ ਰੱਜਦਾ ਨਹੀਂ। ਦੂਜੇ ਦੇ ਨਹੀਂ ਆਈ, ਉਹਦੇ ਇਕੱਲੇ ਦੀ ਆਈ ਆ।
ਇਹ ਗੰਜੀ ਕਿਵੇਂ ਸੌਂਦੀ ਯਾਰ, ਮੂੰਹ ਵਿੱਚ ਪਰਾਂ ਦੇ ਵੜ ਕੇ। ਆਹ ਫੇਰ ਕੱਢ ਲਿਆ ਹਨਾ। ਆਹ ਇਹ
ਹੁਣ ਉਹਨੂੰ ਪਤਾ ਲੱਗ ਗਿਆ ਕਿ ਮੇਰੀ ਵੀਡੀਓ ਬਣਦੀ ਪਈ, ਮੇਰੇ ਮੂੰਹ ਤੇ ਆਪਣਾ
ਜੈਕੀ ਨਹੀਂ, ਆਰਾਮ ਨਾਲ ਰੈਸਟ ਰੈਸਟ। ਜੀ ਗਾਇਸ, ਫਿਰ ਅਚਾਨਕ ਮੌਸਮ ਆਪਣਾ ਉਹੋ ਜਿਹਾ ਹੋ ਗਿਆ, ਦਿਨੇ ਤੇ ਵਾਹਵਾ ਧੁੱਪ ਲੱਗੀ ਸੀ ਤੇ ਮੈਂ ਕਿਹਾ ਚੱਲ ਅੱਜ, ਤੇ ਹੁਣ ਫੇਰ ਆ ਠੰਡੀ ਹਵਾ ਚੱਲਣ ਲੱਗ ਪਈ ਹੈ। ਤੇ ਆਹ ਪੱਤਿਆਂ ਤੇ ਚੈੱਕ ਕਰ ਸਕਦੇ ਜੀ ਹਵਾ ਕਿਵੇਂ ਠੰਡੀ ਹਵਾ ਚੱਲਣ ਲੱਗ ਪਈ ਪੂਰੀ।
ਮਿੱਠੀ ਮਿੱਠੀ ਜਿਹੀ ਚੱਲਦੀ ਪਈ।
ਆਹ ਵੇਖੋ ਬਣਿਆ ਕੀ ਅੱਜ, Gunman black, black and white ਹੈਂ। ਠੀਕ ਚੀਕੀ ਜਾਂਦੀਆਂ ਟਟੀਰੀਆਂ ਟਟੀਰੀਆਂ। ਸੋ ਰਾਜਾ ਕਬੂਤਰ ਉਡਾਉਣ ਲੱਗਾ, ਉਡਾ ਦੇ, ਉਡਾ ਦੇ। ਹੈਂ?
ਇਹ ਨਾ ਉੱਡਦਾ ਨਹੀਂ ਆ ਤੇ ਇਹ ਮਿਕਸ ਬਰੀਡ ਆ ਜਿੱਦਾਂ ਲੱਤਾਂ।
ਇਹਨੇ ਆਪਾਂ ਕਲਰ ਕੀਤਾ ਨਾ।
ਹਾਂ, ਇਹ ਗਾਨੀ ਸਾਰੀ ਜਿਹੜੀ
ਗਾਨੀ ਸਾਰੀ ਮੇਰੇ ਨਹਾਤਾ ਨੂਤਾ ਹੋਣਾ ਨਾ।
ਨਹੀਂ ਹੈਗੀ ਉਦਾਂ ਤੇ।
ਲਾਈਟ ਜਿਹੀ ਹੈਗੀ, ਪੂੰਝਾ ਪੂਰਾ ਹੀ। ਸੋਹਣਾ ਬੜਾ ਲੱਗਦਾ ਹੈ।
ਪਰ ਇਹਨਾਂ ਉੱਡਦੇ ਨਹੀਂ ਹੈਗੇ।
ਕਿੰਨਾ ਕੁ ਉੱਡਦਾ?
ਕੱਲ ਪਰਸੋਂ ਆਵੇ ਦੇ ਸਾਰੇ ਪੰਖ ਆਏ ਹੋਏ।
ਇੱਕ ਉਡਾ ਕੇ ਵੇਖ ਲਾ।
ਗਾਇਸ, ਇਹਨਾਂ ਨੂੰ ਤਾੜਤਾ ਅੰਦਰ, ਹੁਣ ਇਹਨਾਂ ਆਪਣਾ ਸੌਂ ਜਾਣਾ ਵਾ ਤੇ ਇਹਨਾਂ ਨੂੰ ਆਪਾਂ ਰਹਿਣ ਦਾਂਗੇ ਅੰਦਰ ਹੀ।
ਇਹ ਹੁਣ ਪੱਖੇ ਦੀ ਝੱਗ 'ਚ ਬੈਠੇ ਨੇ ਗਾਇਸ।
ਤੇ ਪੱਖਾ ਨਹੀਂ ਗਾਇਸ ਲਾਉਣਾ ਆਪਾਂ ਇਹਨਾਂ ਨੂੰ, ਕਿਉਂਕਿ ਮੌਸਮ ਤੇ ਅੱਗੇ ਵਧੀਆ ਵਾ। ਤੇ ਇੱਥੋਂ ਮਾੜੀ ਜਿਹੀ ਸਫਾਈ ਕਰ ਦਈਏ ਥੱਲੇ ਨੂੰ। ਜੀ ਗਾਇਸ, ਹੁਣ ਆਪਾਂ ਆਪਣਾ ਜਿਹੜਾ ਕੇਜ ਇੱਧਰ ਕਰਤਾ ਵਾ। ਸੋ ਘਰਦਿਆਂ ਵੈਸੇ ਤਾਂ ਸਾਡੀ ਸਲਾਹ ਹੀ ਆ ਕਿ ਆਪਾਂ ਕੇਜ ਇੱਧਰ ਲਾ ਦਿੰਨੇ ਆ, ਕਿਉਂਕਿ ਉੱਥੋਂ ਆਪਾਂ ਚਾਦਰਾਂ ਵੀ ਐਂ ਕਰਕੇ ਪਾ ਦਾਂਗੇ। ਤੇ ਇੱਕ ਪਹਿਲੀ ਗੱਲ ਤੇ ਇੱਧਰ ਵੈਸੇ ਛਾਂ ਰਹਿੰਦੀ ਹੈ ਜ਼ਿਆਦਾ ਦੇਰ।
ਕਿਉਂਕਿ ਗਾਇਸ, ਜੇ ਉੱਥੇ ਧੁੱਪ ਹੋਈ ਵੀ ਤੇ ਉੱਥੋਂ ਇਹ ਇੱਧਰ ਜਦੋਂ ਇੱਧਰ ਜਾਇਆ ਕਰਨਾ, ਨਾਲੇ ਕੋਠੇ ਦੀ ਛਾਂ ਆ ਜਾਇਆ ਕਰਨੀ।
ਤੇ ਆਪਾਂ ਇੱਧਰ ਹੀ ਰੱਖਦੇ ਹਾਂ। ਵੈਸੇ ਇਰਾਦਾ ਤਾਂ ਇੱਧਰ ਹੀ ਬਣਦਾ ਵਾ, ਪਰ ਚਲੋ ਹਜੇ ਵੇਖਦੇ ਹਾਂ, ਵੈਸੇ ਤਾਂ ਇੱਧਰ ਹੀ ਰੱਖਾਂਗੇ।
ਨਹੀਂ ਤੇ ਤੁਸੀਂ ਕਮੈਂਟ 'ਚ ਦੱਸ ਦਿਓ ਕਿ ਇੱਧਰ ਸਹੀ ਹੈ ਕਿ ਨਹੀਂ।
ਇੱਧਰ ਰੱਖੀਏ, ਵੈਸੇ ਤਾਂ ਇੱਧਰ ਛਾਂ ਰਹਿੰਦੀ ਕਿਉਂਕਿ ਕਿੰਨਾ ਚਿਰ, ਬਾਕੀ ਚਾਦਰਾਂ ਵਗੈਰਾ ਵੀ ਪੈ ਜਾਇਆ ਕਰਨਗੀਆਂ। ਚਾਦਰਾਂ ਇਹ ਬੰਨ੍ਹ ਕੇ ਸਿੱਧੀਆਂ ਇੱਥੇ ਬਨੇਰੇ ਤੇ ਆਪਾਂ ਕੁੰਡੀ ਇੱਕ ਤੇ ਲੱਗੀ ਹੋਈ ਆਪਣੀ ਤੇ ਇੱਕ ਉੱਧਰ ਲਾ ਦਾਂਗੇ। ਤੇ ਉੱਧਰੋਂ ਆਪਾਂ ਸਾਰਾ ਕੁਝ ਚੱਕਤਾ, ਇੱਧਰੋਂ ਇੱਕ ਵਾਰੀ ਸਾਫ਼ ਕਰ ਦਈਏ ਸਾਰੇ ਜਗ੍ਹਾ ਜੁਗਾ ਧੋ ਦਈਏ, ਕਿਉਂਕਿ ਫਿਰ ਜ਼ਿਆਦਾ ਕੋਠੇ ਤੇ ਖਲਾਰਾ ਪੈਂਦਾ ਤੇ ਉਵੇਂ ਹੀ ਆਪਾਂ ਆਪਣੇ ਤਖਤ ਪੋਸ਼।
ਕੀ ਸੀ?
ਸੁੱਕੜੀ।
ਸੋ ਹਾਂਜੀ ਗਾਇਸ, ਆਹ ਵੇਖੋ, ਇੱਕ ਸੈਟਿੰਗ ਕਰਤੀ ਆ। ਇੱਧਰੋਂ ਵੀ ਬੋਰੀ ਤੇ ਇੱਧਰ ਵੀ ਬੋਰੀ ਨਾਲ ਕਵਰ ਕਰਤਾ, ਕਿਉਂਕਿ ਬਿੱਲੀ ਦਾ ਸਾਨੂੰ ਥੋੜਾ ਜਿਹਾ ਡਰ ਜਿਹਾ ਲੱਗਾ ਰਹਿੰਦਾ ਵਾ। ਤੇ ਇੱਕ ਆ ਬਾਹਰ ਆ ਨਾ, ਆ ਮਹਾਰਾਜ ਜੀ ਬਾਹਰ ਨੇ। ਗਾਇਸ, ਅੱਜ ਟਾਈਮ ਨਾਲ ਖੋਲ੍ਹਤੇ ਸੀ ਸਰਤਾਜ ਬ੍ਰੋ ਨੇ ਆਪਣੇ ਨੇ। ਓਏ, ਆਪਣੇ ਚੂਚੇ ਕਿੱਧਰ ਗਏ ਬਾਕੀ?
ਥੱਲੇ।
ਘਾਹ ਪਾਇਆ ਫੇਰ ਅੱਜ? ਗਾਇਸ, ਸਰਤਾਜ, ਗੁਰਤਾਜ ਤੇ ਰਾਜਾ, ਉਹ ਦੋਵੇਂ ਤੋਂ ਫੜਨ ਲੱਗੇ Aseel ਦੇ ਬੱਚੇ ਜਿਹੜੇ ਥੱਲੇ ਛੱਡੇ ਸੀ, ਉਹ ਅੱਜ ਕੋਠੇ ਤੇ ਲੈ ਆਉਣ ਲੱਗੇ ਆ। ਵੇਖੋ ਇਹਨਾਂ ਨੂੰ ਫੜੇ ਜਾਂਦੇ ਕਿ ਨਹੀਂ। ਆਹ ਨਿਕਲ ਗਈ ਜੀ। ਗੁਰਤਾਜ ਵੇਂਹਦਾ ਵੇਖੋ, ਵੇਹਨੇ ਇਹਨਾਂ ਤੋਂ ਫੜਿਆ ਜਾਂਦਾ ਕਿ ਨਹੀਂ।
ਕਹਿੰਦਾ ਗਾਇਸ, ਦੋ ਆਂਡੇ ਲੱਭੇ ਆ।
ਦੋ ਆਂਡੇ ਲੱਭ ਗਏ ਜੀ। ਹੁਣ ਇਹ ਚੱਕ ਕੇ ਲਿਆਊ ਉੱਤੇ ਆਂਡੇ।
ਗਾਇਸ, ਇੱਧਰ ਦੇਖੋ ਕਿੱਡੀ ਦੂਰ ਆ ਤੇ ਆਪਾਂ ਇੰਨਾ ਜ਼ੂਮ ਮਾਰਿਆ। ਆਹ ਵੇਖੋ, ਆਹ ਤੇ ਆਪਣਾ ਬੰਦਾ ਨਾ, ਤੈਨੂੰ ਪਤਾ ਹੀ ਆ।
ਓਏ ਤਾੜ ਲਓ ਪਹਿਲਾਂ ਉਹਦੇ ਚ। ਹਾਏ ਹਾਏ। ਇਹਦਾ ਕੀ ਨਾਂ ਹੈ? ਟੌਮੀ ਨਾਂ ਨਿੱਕੇ ਦਾ ਆਪਣੇ?
ਟੋਮੀ, ਟੋਮੀ।
ਟੌਮੀ ਨੇ ਜੇ ਫੜ
ਆ ਰਾਜਾ ਜੀ ਦਾ ਤੁਹਾਨੂੰ ਪਤਾ ਹੀ ਹੈ।
ਖੁੱਡੇ 'ਚ ਤਾੜ ਦੇ, ਖੁੱਡੇ 'ਚ, ਖੁੱਡੇ 'ਚ। ਉਹ ਨਿਕਲ ਤਾੜ।
ਪਹਿਲਾਂ
ਚੱਲ, ਚੱਲ। ਇਹ ਗਈਆਂ, ਗਈਆਂ। ਇਹਨਾਂ ਨੇ ਜਿਹੜੀ ਫੜਨੀ ਉਹ ਵੀ ਨਿਕਲ ਜਾਣੀ। ਚੱਲ। ਸੋ ਗੁਰਤਾਜ ਹੁਣ ਫੜਨ ਲੱਗਾ। ਆਹ ਫੜ ਲਏ ਗੁਰਤਾਜ ਨੇ। ਸੋ ਗੁਰਤਾਜ ਨੇ ਫੜ ਲਈਆਂ ਲੱਤਾਂ ਤੋਂ। ਸੋ ਗੁਰਤਾਜ ਹੁਣੀ ਐਕਸਪੀਰੀਅੰਸ ਚੈੱਕ ਕਰਾਉਣ ਲੱਗੇ, ਕੁੱਕੜ ਕਿ ਕੁਕੜੀ। ਕੁਕੜੀ, ਕੁਕੜੀ।
ਹਾਏ ਹਾਏ ਹਾਏ, ਗੁਰਤਾਜ ਦੀ,
ਗੁਰਤਾਜ ਦੀ ਚੈੱਕ ਕਰੋ ਤੁਸੀਂ।
Aseel ਬੱਚੇ ਫੜੀ ਫਿਰਦਾ। ਇੱਧਰ ਦੇਖੋ, ਗੁਰਤਾਜ ਲੈ ਆਇਆ ਉੱਤੇ।
ਗਾਇਸ, ਆ ਮੇਰੇ ਕੁੱਕੜ। ਇਹਨੂੰ ਮੈਂ ਛੱਡੀਏ ਇੱਕ ਵਾਰ।
ਨਾ ਨਾ, ਛੱਡਣੇ ਕਾਹਤੋਂ?
ਇੱਕ ਤੇ ਛੱਡ ਕੇ ਵੇਖੀਏ।
ਆ ਛੱਡ ਕੇ ਵੇਖ, ਆ ਛੱਡ ਦੇ। ਚੱਲ।
ਆ ਕੁੱਕੜੀ।
ਆ ਫੜਾ ਦੇ, ਆ ਫੜਾ ਦੇ। ਸੋ ਆ ਇੱਕ ਤੇ ਛੱਡੀ ਐ।
ਆ ਵੀ ਛੱਡ ਦੀ।
ਨਾ ਨਾ, ਇਹ ਨਾ ਛੱਡੀਂ, ਇਹ ਨਾ ਛੱਡੀਂ, ਇਹ ਲੜਾਕੂ ਪੂਰੇ ਨੇ।
ਉਹ ਨਹੀਂ, ਆ ਕੁੱਕੜੀ ਆ। ਆ ਕੁੱਕੜੀ ਆ।
ਤੈਨੂੰ ਪੂਰਾ ਪਤਾ ਕੁੱਕੜੀ ਹੈ ਕਿ ਕੁੱਕੜ? ਹਾਏ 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 ਹਾਏ। ਸੋ ਹਾਂਜੀ ਗਾਇਸ, ਕਬੂਤਰ ਉੱਡ ਗਿਆ। ਆਹ ਵੇ ਸਰਤਾਜ ਤੇ ਗੁਰਤਾਜ ਗਏ ਫੜਨ।
ਕੁੱਤਾ ਹੁੰਦਾ ਇਹ ਰਗੜਿਆ ਗਿਆ ਸੀ ਬਸ।
ਹਾਂ, ਇਹ ਆ ਨਹੀਂ ਓਏ।
ਗੁਰਤਾਜ, ਤੂੰ ਕੱਚਾ ਜੇ ਮੇਰਾ ਵੀਰ। ਹੱਥ ਨਾਲ ਹੀ ਫੜ ਹੋ ਗਿਆ।
ਫੜ ਲਿਆ, ਫੜ ਲਿਆ ਗੁਰਤਾਜ ਨੇ।
ਤਾਜੀ ਦੀ ਕਬੂਤਰਬਾਜ਼। ਓਏ, ਇਹ ਤਾਜੀ ਚਿੜੀ ਮਾਰ ਬਣ ਗਈ ਹੁਣ।
ਫੜ ਲਿਆ। ਸ਼ਿਕਾਰੀ ਹੈ, ਸ਼ਿਕਾਰੀ ਬੰਦੇ। ਲੈ ਆਇਆ ਫੜ ਕੇ। ਓਏ ਉੱਡ ਜਾਣਾ ਈ ਹੁਣ। ਓਏ ਨਾ ਨਾ ਨਾ, ਉੱਡ ਜਾਣਾ ਈ ਫੇਰ ਗੁਰਤਾਜ। ਬਸ ਜੀ ਗਾਇਸ, ਇਹਦਾ ਨਾਂ ਆਪਾਂ ਰੱਖਿਆ ਏ ਲਿਓ। ਓਏ ਲਿਓ, ਚੈੱਕ ਕਰ ਸਕਦੇ ਜੇ ਤੁਸੀਂ ਕਿੱਡੇ ਆਰਾਮ ਨਾਲ। ਓਏ। ਆਏ, ਆਏ, ਆਏ। ਆਏ, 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 ਇੱਧਰ ਕੀ? ਫੜੀ ਕੈਮਰਾ। ਆਏ, ਆਏ, ਆਏ। ਇੱਧਰ ਲੈ, ਲੈ। ਚੈੱਕ ਕਰ ਸਕਦੇ ਜੇ, ਨਿੱਕੂ ਹੀ ਆ। ਤੇ ਜੱਕੀ ਆਪਣਾ ਤਰਲੋ ਮੱਛੀ ਹੋ ਜਾਂਦਾ ਵਾ, ਉਹਨੂੰ ਪਤਾ ਕਿ ਪਤਾ ਨਹੀਂ ਕੌਣ ਆ ਗਿਆ।
ਓਏ ਇੱਕ।
ਹਾਂਜੀ ਗਾਇਸ, ਸਰਤਾਜ ਨੇ ਪਾਣੀ ਪੂਣੀ ਭਰਤਾ ਕਰੀ ਤੇ ਪੱਖਾ ਵੀ ਅੱਜ ਲਾਵਾਂਗੇ। ਤੇ ਉੱਧਰ ਆਪਣਾ ਰਾਜਾ ਵੀਰ ਤਾੜ ਰਿਹਾ ਖੁੱਡੇ, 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 ਖੁੱਡੇ।
ਹੋਰ ਕਿਹੜੇ ਤਾੜਨੇ ਬ੍ਰੋ?
ਤਾੜ ਤੇ Aseel ਉਹਦੇ ਚ ਤਾੜ ਤੇ ਆ। ਤਾੜ ਤੇ Aseel ਉਹਦੇ ਚ। ਬਸ ਠੀਕ ਆ, ਓਕੇ। ਤੇ ਤੁਸੀਂ ਡੇਲੀ ਬਣੇ ਰਹੋ ਵਲੌਗ ਨਾਲ। ਕੱਲ੍ਹ ਤੁਹਾਨੂੰ ਫੇਰ ਮਿਲਾਂਗੇ ਨਵੇਂ ਵਲੌਗ ਨਾਲ। ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।